ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਨਿੱਕੇ ਪੈਰੀ ਸਿੱਧੂ ਦੇ ਵਾਪਸ ਆਉਣ ਦੀ ਖੁਸ਼ੀ ਦੇ ਵਿੱਚ ਬੋਲੀਆਂ ਨੇ ਜਿਹੜੀਆਂ ਕਿ ਉਹ ਪਾਈਆਂ ਜਾ ਰਹੀਆਂ। ਸਵੇਰ ਤੋਂ ਹੀ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ। ਤਾਂ ਹਵੇਲੀ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਢੰਗ ਦੇ ਨਾਲ ਲੋਕ ਜਿਹੜੇ ਨੇ ਉਹ ਨੱਚ ਟੱਪ ਕੇ ਜਿਹੜੀ ਕਿ ਖੁਸ਼ੀ ਆ ਉਹ ਮਨਾ ਰਹੇ ਨੇ। ਤਾਂ ਇਸੇ ਹਵੇਲੀ ਦੇ ਵਿੱਚ ਕੁਝ ਸਮਾਂ ਪਹਿਲਾਂ ਮਾਤਮ ਪਸਰਿਆ ਹੁੰਦਾ ਸੀਗਾ, ਤਾਂ ਅੱਜ ਸਿੱਧੂ ਦੇ ਛੋਟੇ ਵੀਰ ਦੇ ਆਉਣ ਕਰਕੇ ਜਿਹੜੇ ਕਿ ਦੁਬਾਰਾ ਜਿਹੜੀ ਕਿ ਖੁਸ਼ੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਹਰ ਇੱਕ ਪਾਸੇ ਲੋਕ ਖੁਸ਼ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਮਾਤਾ ਜੀ, ਬੋਲੀਆਂ ਪਾ ਰਹੇ ਹੋ, ਕਿੰਨੀ ਕੁ ਖੁਸ਼ੀ ਅੱਜ?
ਬਾਹਲੀ ਖੁਸ਼ੀ, ਜਿੰਨੀ ਵੀ ਕਹਿ ਦੇ। ਪੋਤਾ ਹੋਇਆਗਾ, ਕੋਈ ਮਾੜੀ ਧੀੜੀ ਗੱਲ ਨਹੀਂ ਹੋਈ।
ਹਾਂਜੀ।
ਪੋਤਾ ਹੋਇਆ, ਕੋਈ ਮਾੜੀ ਧੀੜੀ ਗੱਲ ਨਹੀਂ ਹੈਗੀ।
ਕਿਵੇਂ ਦਾ ਲੱਗ ਰਿਹਾ ਅੱਜ ਫਿਰ ਜਦੋਂ ਪਤਾ ਲੱਗਿਆ ਕਿ ਨਿੱਕਾ ਸਿੱਧੂ ਆ ਗਿਆ?
ਬਥੇਰੀਆਂ ਗੱਲਾਂ ਕਰੀਆਂ, ਬਾਹਲਾ ਹੀ ਚਾਅ ਹੀ ਬਾਹਲਾ ਚੜਿਆ।
ਹਾਂਜੀ।
ਕਿਤੇ ਜੀ ਉਹ ਹੀ ਨਹੀਂ ਹੁੰਦਾ ਹੈਗਾ। ਐ ਲੱਗਦਾ ਛਈ ਨੇ ਹੁਣ ਦੇਖ ਕੇ ਚੱਕ ਹੀ ਲਈਏ ਉਹਨੂੰ।
ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜਿਹਨੇ ਸਾਨੂੰ ਸਾਡਾ ਸਿੱਧੂ ਵਾਪਸ ਦੇਤਾ, ਪਰ ਦੁਸ਼ਮਣਾਂ ਨੇ ਤਾਂ ਕਸਰ ਨਹੀਂ ਛੱਡੀ ਸੀ ਕੋਈ ਹੈ। ਬਹੁਤ ਜ਼ਿਆਦਾ ਸਾਡੇ ਪਿੰਡ 'ਚ ਦੁਬਾਰੇ ਰੌਣਕਾਂ ਆਈਆਂ। ਅਸੀਂ ਤਾਂ ਬਾਬੇ ਨਾਨਕ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਹਲੀ ਖੁਸ਼ੀ ਹੈ ਜੀ, ਬਾਹਲੀ ਖੁਸ਼ੀ।
ਮਾਤਾ ਪਿਤਾ ਦੇ ਚਿਹਰੇ ਤੇ ਦੁਬਾਰਾ ਤੋਂ ਮੁਸਕਾਨ ਆਈ?
ਬਾਹਲੀ ਜੀ, ਬਾਹਲੀ ਆ ਗਈ। ਹਾਂ ਜੀ, ਜ਼ਰੂਰ। ਦੇਖਣੇ ਮੁਸ਼ਕਿਲ ਸੀ ਸਾਨੂੰ ਤਾਂ ਉਹ, ਬਹੁਤ ਜ਼ਿਆਦਾ।
ਜੋ ਰੌਣਕਾਂ ਜੇ ਸਿੱਧੂ 2 ਕੁ ਮਹੀਨੇ ਹੋਰ ਰਹਿ ਜਾਂਦਾ, ਉਹਦਾ ਵਿਆਹ ਹੋਣਾ ਸੀ, ਉਹ ਰੌਣਕਾਂ ਹੁਣ ਅੱਜ ਦੇਖਣ ਨੂੰ ਮਿਲ ਰਹੀਆਂ ਉੱਦਾਂ ਦੀਆਂ?
ਅਸੀਂ ਗੱਲ ਕੁਛ ਹੋਰ ਹੀ ਹੋਣੀ ਸੀ। ਹਾਂ, ਫਿਰ ਤਾਂ ਤੁਹਾਨੂੰ ਆਪ ਹੀ ਪਤਾ ਹੈ ਵੀ ਪੋਤੇ ਪੋਤੀਆਂ ਵੀ ਹੁੰਦੀਆਂ, ਆਹ ਟਾਈਮ ਨਹੀਂ ਸੀਗਾ, ਪਰ ਕਰਨਾ ਪਿਆ। ਹਾਂ, ਉਹਨਾਂ ਨੇ ਭੈਣਾਂ ਭਾਈਆਂ ਨੇ ਜ਼ੋਰ ਪਾ ਕੇ ਉਹਨਾਂ ਨੇ ਵੀ ਸਾਡੀ ਮੰਨੀ ਗੱਲ, ਬਹੁਤ ਵਧੀਆ ਹੋਇਆ।
ਗੱਲਬਾਤ ਹੁੰਦੀ ਰਹਿੰਦੀ ਸੀ ਉਹਨਾਂ ਨਾਲ?
ਹਾਂਜੀ, ਪੂਰਾ ਹੀ ਮੇਲ ਸੀ ਸਾਡਾ ਤਾਂ, ਅਸੀਂ ਇੱਥੋਂ ਹੀ ਆ।
ਕੀ ਗੱਲਾਂ ਬਾਤਾਂ ਹੁੰਦੀਆਂ ਸੀ ਤੁਹਾਡੀ ਉਹਨਾਂ ਦੇ ਮਾਤਾ ਪਿਤਾ ਨਾਲ?
ਮਾਤਾ ਪਿਤਾ ਨਾਲ ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ, ਸਾਰੀਆਂ ਹੀ ਹੁੰਦੀਆਂ ਸੀ, ਜਿੰਨੀਆਂ ਵੀ ਘਰ ਦੀਆਂ ਹੁੰਦੀਆਂ ਨੇ, ਬਹੁਤ ਹੁੰਦੀਆਂ ਸੀ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦੂਜੇ ਪਾਸੇ ਦਿਖਾਵਾਂਗੇ, ਬੋਲੀਆਂ ਨੇ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ ਸਿੱਧੂ ਦੀ ਹਵੇਲੀ ਦੇ ਵਿੱਚ ਹਰ ਇੱਕ ਪਾਸੇ ਹੁਣ ਖੁਸ਼ੀਆਂ ਹੀ ਖੁਸ਼ੀਆਂ ਜਿਹੜੀਆਂ ਕਿ ਉਹ ਨਜ਼ਰ ਆ ਰਹੀਆਂ ਨੇ। ਤਾਂ ਬੋਲੀਆਂ ਪਾ ਕੇ, ਨੱਚ ਟੱਪ ਕੇ ਜਿਹੜੇ ਕਿ ਜਸ਼ਨ ਨੇ ਉਹ ਮਨਾਏ ਜਾ ਰਹੇ ਨੇ। ਤਾਂ ਗੱਲਬਾਤ ਵੀ ਕਰਾਂਗੇ, ਕੁਝ ਹੋਰ ਲੋਕ ਇੱਥੇ ਮੌਜੂਦ ਨੇ। ਤਾਂ ਤੁਸੀਂ ਦੇਖ ਸਕਦੇ ਹੋ ਬੱਚੇ ਹੋਣ, ਮੁਟਿਆਰਾਂ ਹੋਣ ਜਾਂ ਫਿਰ ਬਜ਼ੁਰਗ ਮਹਿਲਾਵਾਂ ਹੋਣ, ਤਾਂ ਬੋਲੀਆਂ ਪਾ ਕੇ ਜਿਹੜੀ ਕਿ ਸਿੱਧੂ ਦੇ ਛੋਟੇ ਵੀਰ ਦੀ ਆਉਣ ਦੀ ਖੁਸ਼ੀ ਦੇ ਵਿੱਚ ਜਸ਼ਨ ਹੈ ਜਿਹੜਾ ਕਿ ਉਹ ਮਨਾਇਆ ਜਾ ਰਿਹਾ ਹੈ। ਤਾਂ ਹਵੇਲੀ ਦੀਆਂ ਤਸਵੀਰਾਂ ਨੇ। ਤਾਂ ਖੁਸ਼ੀ ਹੈ ਜਿਹੜੀ ਕਿ ਅੱਜ ਉਹ ਸਾਂਭੀ ਨਹੀਂ ਜਾ ਰਹੀ।
ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਹੱਸਦਾ ਖੇਡਦਾ ਪਿਆ।
ਰੱਬ ਨੇ ਦਿੱਤਾ। ਪੱਚੀਆਂ ਦੀ ਵੰਡਾ ਸੀਰਨੀ, ਮੇਰੇ ਅੰਗਣੋਂ ਭਤੀਜਾ ਖੇਡੇ।
ਬਿਲਕੁਲ, ਇਹ ਤਸਵੀਰਾਂ ਨੇ ਸਿੱਧੂ ਮੂਸੇਵਾਲੇ ਦੀਆਂ ਹਵੇਲੀ ਦੀਆਂ। ਤਾਂ ਹਰ ਇੱਕ ਸ਼ਖਸ ਜੋ ਇੱਥੇ ਪਹੁੰਚੇ ਨੇ, ਆਪਣੇ ਮੋਬਾਈਲ ਕੈਮਰੇ ਦੇ ਰਾਹੀਂ ਇਹ ਤਸਵੀਰਾਂ ਕੈਪਚਰ ਕਰ ਰਹੇ ਨੇ। ਤਾਂ ਹਰ ਇੱਕ ਪਾਸੇ ਜਿਹੜੀ ਖੁਸ਼ੀ ਹੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਸਵੇਰ ਤੋਂ ਹੀ ਪਹੁੰਚ ਰਹੇ ਨੇ। ਤਾਂ ਸਵੇਰ ਤੋਂ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਆ ਉਹ ਸਾਂਝੀ ਕਰ ਰਹੇ ਹਾਂ। ਤਾਂ ਹਵੇਲੀ ਦੇ ਵਿੱਚ ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਹਾਲਾਂਕਿ ਮਾਤਾ ਪਿਤਾ ਹਜੇ ਸਿੱਧੂ ਦਾ ਜਿਹੜਾ ਕਿ ਛੋਟਾ ਵੀਰ ਆ ਉਹ ਬਠਿੰਡੇ ਹਸਪਤਾਲ ਦੇ ਵਿੱਚ ਹੀ ਨੇ। ਤਾਂ ਹੁਣ ਜਦੋਂ ਇੱਥੇ ਪਹੁੰਚੇਗਾ ਸਿੱਧੂ ਦਾ ਛੋਟਾ ਵੀਰ ਤਾਂ ਉਦੋਂ ਵੀ ਦੇਖਣਾ ਹੋਵੇਗਾ ਕਿ ਤਸਵੀਰਾਂ ਕਿਸ ਤਰ੍ਹਾਂ ਦੀਆਂ ਰਹਿੰਦੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਹਵੇਲੀ ਦੀਆਂ, ਜਿਸ ਢੰਗ ਦੇ ਨਾਲ ਨੱਚ ਟੱਪ ਕੇ ਜਿਹੜਾ ਕਿ ਜਸ਼ਨ ਹੈ ਉਹ ਮਨਾਇਆ ਜਾ ਰਿਹਾ ਹੈ। ਤਾਂ ਕਿਹਾ ਜਾ ਰਿਹਾ ਖੁਸ਼ੀ ਹੈ ਜਿਹੜੀ ਕਿ ਬੇਹੱਦ ਜ਼ਿਆਦਾ ਹੈ, ਖੁਸ਼ੀ ਸਾਂਭੀ ਨਹੀਂ ਜਾ ਰਹੀ, ਨੌਜਵਾਨ ਹੋਣ, ਬਜ਼ੁਰਗ ਹੋਣ। ਤਾਂ ਗੱਲਬਾਤ ਵੀ ਕਰਾਂਗੇ ਕੁਝ ਹੋਰ ਲੋਕਾਂ ਨਾਲ। ਖੁਸ਼ੀ, ਕਿੰਨੀ ਕੁ ਖੁਸ਼ੀ ਹੈ ਅੱਜ ਸਿੱਧੂ ਦਾ ਛੋਟਾ ਵੀਰ ਜਿਹੜਾ ਵਾਪਸ ਆ ਗਿਆ?
ਬਾਹਲੀ ਖੁਸ਼ੀ ਆਈ ਸਾਨੂੰ ਤਾਂ।
ਕਿਵੇਂ ਦਾ ਲੱਗ ਰਿਹਾ ਅੱਜ?
ਬਿਆਨ ਨਹੀਂ ਕਰ ਸਕਦੇ, ਇੰਨੀ ਖੁਸ਼ੀ ਹੈ।
ਤਾਂ ਕਿਵੇਂ ਦਾ ਲੱਗ ਰਿਹਾ ਅੱਜ ਫਿਰ ਸਿੱਧੂ ਦਾ ਛੋਟਾ ਵੀਰ ਆ ਗਿਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ।
ਬਹੁਤ ਖੁਸ਼ੀਆਂ ਦੁਬਾਰੇ ਆ ਗਈਆਂ, ਖੁਸ਼ੀਆਂ ਦੁਬਾਰੇ, ਖੁਸ਼ੀਆਂ ਆ ਗਈਆਂ ਬਈ। ਹਾਂ, ਦੁਬਾਰੇ ਖੁਸ਼ੀਆਂ ਆ ਗਈਆਂ।
ਸਿੱਧੂ ਦੇ ਮਾਤਾ ਪਿਤਾ ਦੇ ਚਿਹਰੇ ਤੇ ਦੁਬਾਰਾ ਮੁਸਕਾਨ ਰਿਹਾ ਕਰੂਗੀ?
ਹਾਂ, ਬਹੁਤ ਜ਼ਿਆਦਾ ਰਿਹਾ ਕਰਨਗੇ, ਸਾਰੀ ਦੁਨੀਆ ਹੀ ਰਿਹਾ ਕਰੂਗੀ, ਬਸ ਸਾਰੀ ਦੁਨੀਆ ਬਹੁਤ ਖੁਸ਼ ਰਿਹਾ ਕਰੂਗੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਸਾਰੇ ਨੇ ਜਿਹੜੇ ਕਿ ਉਹ ਖੁਸ਼ ਨੇ, ਜਿਹੜੇ ਕਿ ਉਹ ਨਜ਼ਰ ਆ ਰਹੇ ਨੇ। ਤਾਂ ਜਿੰਨੇ ਵੀ ਲੋਕ ਇੱਥੇ ਪਹੁੰਚ ਰਹੇ ਨੇ, ਨੱਚ ਟੱਪ ਕੇ ਜਿਹੜਾ ਕਿ ਜਸ਼ਨ ਹੈ ਉਹ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਮੂਸਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।